ਕੋ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਾਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ ਚਾਰ ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਕੁਛ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ। ਕੋ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਾਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ ਚਾਰ ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਕੁਛ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ। ਕੋ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਾਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ ਚਾਰ ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਕੁਛ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ। ਕੋ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਾਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ ਚਾਰ ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਕੁਛ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ। ਕੋ ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਕਾਗਜ਼ਾਂ ਨੂੰ ਖਰਾਬ ਕਰਨਾ, ਇਹ ਕਰਨੇ, ਪਰ ਅਸੀਂ ਮਗਰ ਡਟੇ ਆ। ਸਾਰੇ ਵਰਕਰਾਂ ਨੂੰ ਬੇਨਤੀ ਕਰਨਾ, ਡਟ ਕੇ ਲੜਨਾ ਆਪਾਂ ਲੜਾਈ ਤੇ ਜਿੱਤ ਕੇ ਆਉਣੇ।
ਮੁੱਖ ਮੰਤਰੀ ਸਾਹਿਬ ਜਾਪਾਨ ਗਏ ਜੀ। ਮੁੱਖ ਮੰਤਰੀ ਸਾਹਿਬ ਜਾਪਾਨ ਗਏ, ਕਹਿੰਦੇ ਇਨਵੈਸਟ ਪੰਜਾਬ ਦੇ ਲਈ ਇਨਵੈਸਟਰ ਨੂੰ ਕਰਨਾ।
ਪਹਿਲੀ ਗੱਲ ਹੈ, ਪਿਛਲੇ ਚਾਰ ਸਾਲ ਤੱਕ ਕੋਈ ਇਨਵੈਸਟ ਪੰਜਾਬ ਹੋਇਆ ਨਹੀਂ। ਪਿਛਲੀ ਵਾਰ ਚੀਫ ਗੈਸਟ ਕਪਿਲ ਸ਼ਰਮਾ ਸੀ ਇਨਵੈਸਟ ਪੰਜਾਬ ਵਾਸਤੇ। ਦੂਜੀ ਗੱਲ ਮੈਂ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਮੁੱਖ ਮੰਤਰੀ ਜੀ ਨੂੰ, ਪਿਛਲੀ ਵਾਰ ਗਏ ਸੀ ਜਰਮਨੀ, ਫਰੈਂਕਫਰਟ, ਐਤਕੀਂ ਨਾ ਕੁਛ ਐਸਾ ਕੰਮ ਕਰ ਲਿਓ ਜਦੋਂ ਜਹਾਜ਼ ਤੋਂ ਲਾਹੁਣਾ ਪੈ ਜਾਏ ਤੁਹਾਨੂੰ।